ਲੋ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਈ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਤੇ ਬਾਈ ਜੀ, ਹੁਣ ਚੱਲ ਪਿਆ ਸੀਜ਼ਨ ਤੇ ਮੰਡੀ ਥੋੜੀ ਜਿਹੀ ਘੱਟ ਭਰਨ ਲੱਗ ਗਈ, ਤੇ ਜਿਹੜੇ ਵੀਰ ਨੇ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਠੀਕ ਹੈ ਬਾਈ ਜੀ, ਛੋਟੀ ਕੀਮਤ ਆ, ਵੱਡੀ ਕੀਮਤ ਦਾ ਟਰੈਕਟਰ ਹਜੇ ਥੋੜੇ ਘਣੇ ਆਉਂਦੇ ਰਹਿੰਦੇ ਨੇਗੇ। ਤੇ ਹੁਣ ਆਪਾਂ ਸਟਾਰਟ ਕਰਾਂਗੇ ਬਾਈ ਜੀ Swaraj ਅੱਠ ਸੌ ਪਚਵੰਜਾ ਤੋਂ, ਪੀ ਵੀ ਪੈਂਹਠ ਮੋਹਾਲੀ ਦੇ ਤੋਂ। ਤੇ ਲਓ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਹੈਗੀ। ਤੇ ਬਾਕੀ ਸੈਂਟਰ ਗੇਅਰ ਆ ਗਿਆ ਤੇ ਰੰਗ ਪੇਂਟ ਤਾਂ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰਾ ਸਾਫ ਪਿਆ ਹੈਗਾ। ਤੇ ਬੈਕ ਟਾਇਰਾਂ ਦੀ ਗੱਲ ਕਰੀਏ ਬਈ, ਬੈਕ ਟਾਇਰ ਹੈਗੇ ਨੇ ਨੱਬੇ ਪਚਾਨਵੇਂ ਪੈਸੇ, ਮਗਰਾਟ ਵਗੈਰਾ ਵੀ ਪੂਰੇ ਸਾਫ ਪਏ ਨੇ, ਚੌਦਾਂ ਦੇ ਟਾਇਰਾਂ ਦੇ ਬਾਈ ਜੀ। ਤੇ ਟਰੈਕਟਰ ਤੇ ਸਾਰੇ ਝਾਤ ਮਾਰ ਲਓ ਬਾਈ ਜੀ, ਛਿਆਹਠ ਦੇ ਟਾਇਰ ਨੇਗੇ ਤੇ ਡਬਲ ਡਿਸਟ੍ਰੀਬਿਊਟਰ ਹੈਗਾ। ਲਓ ਬਾਈ ਜੀ, ਲਿੰਕਾਂ ਵਗੈਰਾ ਵੀ ਵਧੀਆ ਸਾਫ ਪਈਆਂ ਨੇ। ਮੋਹਾਲੀ ਦਾ ਨੰਬਰ ਆ ਬਾਈ ਜੀ, ਓਕੇ ਰਿਪੋਰਟ ਆ, ਪਾਵਰ ਸਟੀਅਰਿੰਗ ਆ ਬਾਈ ਜੀ। ਫਰੰਟ ਟਾਇਰ ਪਏ ਨੇਗੇ ਬਾਈ ਜੀ ਸੱਠ ਪੈਂਹਠ ਪੈਸੇ। ਤੇ ਮਾਡਲ ਹੈਗਾ ਬਾਈ ਜੀ ਇਹ ਪੰਦਰਾਂ ਤੇ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ 'ਚ ਪਿਆ ਹੈਗਾ। ਤੇ ਹੈਗਾ ਬਈ ਸੋਨਾਲੀਕਾ ਸੱਤ ਸੌ ਪੰਜਾਹ ਦਾ, ਪੀ ਵੀ ਤੇਈ ਨੰਬਰ ਆ, ਚੌਕੜਾ ਨਵਾਂ ਗਾ, ਬੈਕ ਟਾਇਰ ਬਾਈ ਜੀ ਚੌਦਾਂ ਦੇ ਨੇਗੇ। ਤੇ ਬਾਕੀ ਕੰਡੀਸ਼ਨ ਦਾ ਓਕੇ ਪਿਆ। ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਜੇਕੇ ਦੇ, ਸਾਦੀ ਕਟਾਈ ਵਾਲਾ ਗਾ, ਛੇ ਮਾਡਲ ਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਰੰਗ ਰੂਪ ਦਾ ਵਧੀਆ ਪਿਆ ਹੈਗਾ। ਤੇ ਬਾਕੀ ਜੂ ਘੱਟ ਪਾਈਪ ਲੱਗੀ ਹੋਈ ਹੈਗੀ ਤੇ ਸੀਟ ਗੱਡੀ ਵਾਲੀ ਲੱਗੀ ਹੋਈ ਆ। ਬਾਕੀ ਲੈ ਵੀ ਚੈੱਕ ਕਰ ਲਓ ਕੰਡੀਸ਼ਨ, ਓਕੇ ਰਿਪੋਰਟ 'ਚ ਪਿਆ ਹੈਗਾ। ਤੇ ਅੱਗੇ ਹੈਗਾ ਬਈ Swaraj ਅੱਠ ਸੌ ਪਚਵੰਜਾ, ਇੱਕ ਨਾਭੀ ਸ਼ੋ ਵਾਲਾ ਆਉਂਦਾ ਹੁੰਦਾ ਸੀ ਬਾਈ ਜੀ, ਇੱਕ ਰੈੱਡ ਸ਼ੋ ਵਾਲਾ, ਤੇ ਇਹ ਹੈਗਾ ਬਾਈ ਜੀ ਬਲੂ ਸ਼ੋ ਵਾਲਾ। ਤੇ ਲੈ ਬਾਈ ਜੀ, ਕੰਡੀਸ਼ਨ ਇਹਦੀ ਵੀ ਪੂਰੀ ਸਾਫ਼ ਪਈ ਆ, ਮਗਰਾਟ ਜਿੱਥੇ ਕਹੀਏ ਬਾਈ ਜੀ ਪੇਂਟ ਹੋਏ ਹੋਏ ਨੇਗੇ। ਤੇ ਬਾਕੀ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਨੇ ਬਾਈ ਜੀ ਅੱਸੀ ਪਚਾਸੀ ਪੈਸੇ, ਬੀ ਕੇ ਟੀ ਕਮਾਂਡਰ ਦੇ ਵਧੀਆ ਵਾਲੇ ਟਾਇਰ ਨੇਗੇ। ਤੇ ਬਾਕੀ ਬੈਟਰੀ ਬੂਟਰੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਰੰਗ ਰੂਪ ਤੁਹਾਡੇ ਸਾਹਮਣੇ ਹੈਗਾ। ਫਰੰਟ ਟਾਇਰ ਹੈਗੇ ਨੇ ਬਾਈ ਜੀ ਪਚੱਤਰ ਅੱਸੀ ਪੈਸੇ, ਪੀ ਵੀ ਇਕੱਤੀ ਮਾਨਸਾ ਦਾ ਨੰਬਰ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ ਟਰੈਕਟਰ ਦੀ। ਤੇ ਦੋ ਹਜ਼ਾਰ ਮਾਡਲ ਆ ਤੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਤੇ ਬਾਕੀ ਓਕੇ ਰਿਪੋਰਟ ਪਿਆ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ ਬਾਈ ਜੀ। ਤੇ ਅੱਗੇ ਬਾਈ ਜੀ ਡਬਲ ਕਲੱਚ ਦਾ ਸਟੈਂਡਰਡ ਸਾਢੇ ਚਾਰ ਸੌ ਤੇ ਸਾਦੀ ਕਟਾਈ ਵਾਲਾ, ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਧੇ ਕੁ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਅੱਸੀ ਪੈਸੇ। ਤੇ ਬਾਕੀ ਸੀਟਾਂ ਸੂਟਾਂ ਵਗੈਰਾ ਵਧੀਆ ਲੱਗੀਆਂ ਨੇ ਤੇ ਛਤਰੀ ਵੀ ਵਧੀਆ ਲੱਗੀ ਹੋਈ ਹੈ ਬੈਕ ਟਾਇਰ ਤੇ। ਬੈਕ ਜਿਵੇਂ ਆਪਾਂ ਕਹੀਏ ਬਾਈ ਜੀ ਕਵਰ ਵੀ ਲੱਗਿਆ ਹੋਇਆ ਹੈਗਾ ਛਤਰੀ ਤੇ। ਚਲੋ ਬਾਈ ਚੈੱਕ ਕਰੋ, ਡੰਡਾ ਡਰਾਵਲ ਵਗੈਰਾ ਵਧੀਆ ਹੈਗਾ ਤੇ ਹੁੱਕ ਵਗੈਰਾ ਵੀ ਵਧੀਆ ਲੱਗੀ ਹੋਈ ਹੈਗੀ। ਤੇ ਚੌਦਾਂ ਦੇ ਟਾਇਰ ਆ ਬਾਈ ਜੀ ਐਮ ਆਰ ਐਫ ਦੇ ਬੈਕ, ਤੇ ਫਰੰਟ ਟਾਇਰ ਵੀ ਬਾਈ ਜੀ ਹੈਗੇ ਨੇਗੇ ਐਮ ਆਰ ਐਫ ਦੇ। ਤੇ ਮਾਡਲ ਹੈਗਾ ਬਾਈ ਜੀ ਛੇ ਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਸਾਦੀ ਕਟਾਈ ਵਾਲਾ ਗਾ, ਡੀ ਆਈ ਸਾਢੇ ਚਾਰ ਸੌ ਦਾ। ਚਲੋ ਬਾਈ ਚਾਰ ਸੌ ਪੰਜਾਹ ਦਾ ਜਿਵੇਂ ਆਪਾਂ ਕਹੀਏ, ਓਕੇ ਰਿਪੋਰਟ ਪਿਆ, ਰੰਗ ਰੂਪ ਦਾ ਵੀ ਵਧੀਆ ਪਿਆ, ਸਾਫ ਪਿਆ ਗਾ। ਤੇ ਬਾਕੀ ਚੈੱਕ ਕਰ ਲਓ ਬਾਈ ਜੀ ਕੰਡੀਸ਼ਨ।
ਤੇ ਅੱਗੇ ਬਈ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ ਤੇ ਬਿਨਾਂ ਦੇਗੀ ਚੁੱਲ੍ਹੇ ਵਾਲਾ। ਫਰੰਟ ਟਾਇਰ ਹੈਗੇ ਨੇ ਬਾਈ ਜੀ ਸੱਤਰ ਪਝੱਤਰ ਪੈਸੇ ਤੇ ਬੈਕ ਟਾਇਰ ਵੀ ਹੈਗੇ ਨੇ ਬਾਈ ਜੀ ਅੱਸੀ ਪੈਸੇ। ਬਾਕੀ ਓਕੇ ਰਿਪੋਰਟ 'ਚ ਪਿਆ ਤੇ ਛਤਰੀ ਨਵੀਂ ਲੱਗੀ ਹੋਈ ਹੈ ਬਾਈ ਜੀ। ਸਪੀਕ ਸਾਊਂਡ ਸਿਸਟਮ ਵੀ ਵਧੀਆ ਲੱਗਿਆ ਹੋਇਆ ਹੈਗਾ। ਤੇ ਬਾਈ ਜੀ ਮਗਰਾਟ ਵਗੈਰਾ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰੀ ਸਾਫ਼ ਪਈ ਹੈਗੀ, ਓਕੇ ਰਿਪੋਰਟ 'ਚ ਪਈ ਆ। ਲਓ ਬਾਈ ਜੀ, ਬਾਕੀ ਤੁਹਾਨੂੰ ਮਗਰਾਟ ਵਿੱਚੋਂ ਵੀ ਦਿਖਾ ਦੇਣਗੇ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚੌਦਾਂ ਦੇ ਟਾਇਰਾਂ 'ਚ ਹੈਗਾ ਤੇ ਟੌਪ ਮਾਡਲ ਹੈਗਾ। ਜੇ ਗੱਲ ਕਰੀਏ ਬਾਈ ਜੀ ਪਾਵਰ ਸਟੀਅਰਿੰਗ ਵਾਲੇ, ਪਾਵਰ ਸਟੀਅਰਿੰਗ ਆ, ਪੰਦਰਾਂ ਮਾਡਲ ਹੈਗਾ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਗਈ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਰਿਮ ਰੂਮ ਵੀ ਸਾਫ਼ ਪਏ ਨੇਗੇ। ਤੇ ਅੱਗੇ ਬਈ Swaraj ਅੱਠ ਸੌ ਪਚਵੰਜਾ, ਬੈਕ ਟਾਇਰ ਦੀ ਗੱਲ ਕਰੀਏ ਬਾਈ ਜੀ, ਚੌਦਾਂ ਦੇ ਟਾਇਰ ਨੇਗੇ, ਜੇਕੇ ਦੇ ਕੰਪਨੀ ਦੇ ਨਵੇਂ ਟਾਇਰ ਨੇ ਬਾਈ ਜੀ ਜਮਾ। ਰੰਗ ਰੂਪ ਦਾ ਇਹ ਵੀ ਪੂਰਾ ਸਾਫ਼ ਆ, ਮਗਰਾਟ ਵਗੈਰਾ ਵੀ ਬਾਈ ਜੀ ਪੂਰੇ ਸਾਫ਼ ਪਏ ਨੇਗੇ। ਚਲੋ ਬਈ ਛਤਰੀ ਇਹਦੇ ਵੀ ਨਵੀਂ ਲੱਗੀ ਹੋਈ ਹੈਗੀ। ਤੇ ਫਰੰਟ ਟਾਇਰ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਹੈਗੇ ਨੇ ਬਾਈ ਸੱਤਰ ਕੁ ਪੈਸੇ, ਸੱਠ ਸੱਤਰ ਪੈਸੇ ਫਰੰਟ ਟਾਇਰ ਨੇਗੇ। ਦਸ ਮਾਡਲ ਆ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਸਾਦੀ ਕਟਾਈ ਚ ਆ ਗਿਆ ਬਾਈ ਜੀ। ਰੰਗ ਰੂਪ ਦਾ ਚੈੱਕ ਕਰ ਸਕਦੇ ਬਾਈ ਜੀ Trecter, ਜੇ ਕੇ ਸੋਲਾਂ ਨੰਬਰ ਇੱਕ ਦੇ ਟਾਇਰ ਨੇ ਬਾਈ ਜੀ। ਤੇ ਲਿੰਕ ਵਗੈਰਾ ਵੀ ਤੁਸੀਂ ਦੇਖ ਸਕਦੇ ਹੋਗੇ, ਪੂਰੇ ਵਧੀਆ ਪਈਆਂ ਨੇ। ਤੇ ਅੱਗੇ ਹੈ ਬਈ ਸੋਨਾਲੀਕਾ ਪੰਜਾਹ ਦਾ ਆਰ ਐਕਸ ਵਾਲਾ ਸਿਕੰਦਰ, ਬਵੰਜਾ ਹਾਰਸ ਪਾਵਰ ਦਾ ਤੇ ਐਚ ਡੀ ਐਮ ਵਾਲਾ, ਹੈਵੀ ਡਿਊਟੀ ਵਾਲਾ, ਘੱਟ ਖਰਚੇ ਵਾਲਾ, ਸਾਈਡ ਗੇਅਰ ਚ ਹੈਗਾ ਇਹ ਵੀ ਬਾਈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਇਹਦੇ ਵੀ ਪੈਣਗੇ ਅੱਸੀ ਪਚਾਸੀ ਪੈਸੇ। ਗੁੱਡੀਅਰ ਦੇ ਟਾਇਰ ਨੇ ਬਾਈ ਜੀ, ਚੌਦਾਂ ਦੇ ਟਾਇਰ ਚ ਹੈਗੇ। ਲੈ ਵੀ ਬਾਕੀ ਚੈੱਕ ਕਰ ਲਓ ਕੰਡੀਸ਼ਨ ਟਰੈਕਟਰ ਦੀ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ ਵੀ, ਫਰੰਟ ਟਾਇਰ ਵੀ ਬਾਈ ਜੀ ਪੈਣਗੇ ਅੱਸੀ ਪੈਸੇ। ਇੱਕੀ ਮਾਡਲ ਆ, ਤਕਰੀਬਨ ਮੈਨੂੰ ਲੱਗਦਾ ਬਾਈ ਨਾਲ ਦੇ ਟਾਇਰਾਂ ਦੇ ਟਰੈਕਟਰ ਤੇ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੇ ਚੇਂਜਰ ਵਾਲਾ ਟਰੈਕਟਰ ਲਵੇ ਜੀ, ਬਵੰਜਾ ਹਾਰਸ ਪਾਵਰ ਤੇ ਵੀ ਬਈ ਚੇਂਜਰ ਵਾਲਾ ਟਰੈਕਟਰ ਹੈਗਾ। ਤੇ ਬਾਕੀ ਕੰਡੀਸ਼ਨ ਦਾ ਓਕੇ ਪਿਆ ਹੈਗਾ, ਛਤਰੀ ਵਗੈਰਾ ਵੀ ਵਧੀਆ ਲੱਗੀ ਹੋਈ ਹੈਗੀ। ਲਓ ਵੀ ਚੈੱਕ ਕਰੋ ਕੰਡੀਸ਼ਨ। ਤੇ ਅੱਗੇ ਵੀ Swaraj ਅੱਠ ਸੌ ਪਚਵੰਜਾ, ਫਰੰਟ ਰੇਡੀਅਲ ਟਾਇਰ ਪਏ ਨੇ ਜਮਾਂ ਨਵੇਂ ਨਵੇਂ ਜੀ। ਸ਼ੌਂਕ ਨੂੰ ਜਿਵੇਂ ਆਪਾਂ ਕਹੀਏ ਪੰਜਾਬੀ ਮੁੰਡਿਆਂ ਦੀ ਅੱਜ ਕੱਲ੍ਹ ਸ਼ੌਂਕ ਵਧੀਆ ਹੈਗਾ ਵੀ ਜਿਵੇਂ ਆਪਾਂ ਕਹੀਏ ਵੀ ਰੇਡੀਅਲ ਟਾਇਰ ਪਵਾ ਲੈਂਦੇ ਨੇਗੇ। ਤੇ ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਾਕੀ ਸਾਊਂਡ ਸਿਸਟਮ ਵਗੈਰਾ, ਕਨੋਪੀ ਵਗੈਰਾ ਵਧੀਆ ਲੱਗੀ ਹੋਈ ਹੈ ਬਾਈ ਜੀ। ਤੇ ਟੇਪ ਵਗੈਰਾ ਵੀ ਬਾਈ ਜੀ ਸ਼ੌਂਕ ਨੂੰ ਕੀਤੀ ਲਾਈ ਹੈਗੀ। ਤੇ ਬੈਕ ਟਾਇਰ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਹੈਗੇ ਨੇ ਬਾਈ ਜੀ ਪਝੱਤਰ ਕੁ ਪੈਸੇ, ਚੌਦਾਂ ਦੇ ਟਾਇਰਾਂ 'ਚ ਬਾਈ ਜੀ। ਤੇ ਬਾਕੀ ਮਗਰਾਟ ਵਗੈਰਾ ਤੁਸੀਂ ਦੇਖ ਸਕਦੇ ਹੋ ਜੀ, ਪੂਰੇ ਸਾਫ਼ ਪਏ ਨੇ, ਓਕੇ ਰਿਪੋਰਟ 'ਚ ਪਏ ਨੇਗੇ। ਇਹ ਵੀ ਫੁੱਲ ਟੌਪ ਮਾਡਲ ਹੈਗਾ, ਚਾਰ ਸਟਾਰ ਆ ਗਿਆ ਬਾਈ ਜੀ, ਸਤਾਰਾਂ ਮਾਡਲ ਆ ਗਿਆ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਗਿਆ। ਲਓ ਵੀ ਚੈੱਕ ਕਰੋ ਕੰਡੀਸ਼ਨ। ਅੱਗੇ ਹੈਗਾ ਬਈ Swaraj ਸੱਤ ਸੌ ਚੁਤਾਲੀ F E ਦੋ ਸਟਾਰ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈ ਬਾਈ ਜੀ ਵੀ। ਤੇ ਸਾਦੀ ਕਟਾਈ ਵਾਲਾ ਆ ਗਿਆ। ਟਾਇਰ ਹੈਗੇ ਨੇ ਪਿਛਲੇ ਬਾਈ ਜੀ ਅੱਸੀ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇ ਕਿ ਸੱਤਰ ਪਝੱਤਰ ਪੈਸੇ। ਬਾਰਾਂ ਮਾਡਲ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤਾਂ ਬਈ ਚੈੱਕ ਕਰੋ, ਓਕੇ ਰਿਪੋਰਟ 'ਚ ਪਿਆ।
ਲਓ ਬਾਈ ਜੀ, ਕੰਡੀਸ਼ਨ ਵਧੀਆ ਸਾਫ਼ ਪਈ ਹੈ ਬਈ ਟਰੈਕਟਰ ਦੀ, ਪੂਰਾ ਓਕੇ ਰਿਪੋਰਟ 'ਚ ਪਿਆ, ਜਿਵੇਂ ਆਪਾਂ ਕਹਿੰਦੇ ਬਈ ਜੀ ਨਵੇਂ ਵਾਂਗੂ ਟਰੈਕਟਰ ਪਏਗਾ। ਬਾਰਾਂ ਮਾਡਲ ਬਾਈ ਜੀ। ਅੱਗੇ ਅੱਗੇ ਬਈ ਜੀ ਤਰਵੰਜਾ ਦਸ, ਜਿਹਦੀ ਡਿਮਾਂਡ ਵੱਧ ਹੈਗੀ, ਕਾਲੇ ਢਿੱਡ ਵਾਲਾ ਵੀ ਕਹਿ ਦਿੰਦੇ ਆਪਾਂ। ਤੇ ਸੋਲਾਂ ਦੇ ਟਾਇਰਾਂ 'ਚ ਹੈਗਾ, ਟਰੈਕਟਰ ਹੈਗੇ ਨੇ ਬਈ ਜੀ ਸੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇ ਬਈ ਜੀ ਸੱਤਰ ਕੁ ਪੈਸੇ। ਦੋ ਹਜ਼ਾਰ ਮਾਡਲ ਹੈ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈਗੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ ਟਰੈਕਟਰ ਦੀ। ਚਲੋ ਵਿੱਚ ਮਡਗਾਰਡ ਵਗੈਰਾ ਵੀ ਦਿਖਾ ਦੇਣੇ ਤੁਹਾਨੂੰ, ਕਿੱਦਾਂ ਦੀ ਕੰਡੀਸ਼ਨ ਦੇ ਨੇਗੇ, ਇਹ ਵੀ ਚੈੱਕ ਕਰ ਲਓ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਹੈ ਸੱਠ ਦਾ, ਸਾਦੀ ਕਟਾਈ ਚ, ਚਾਰੋਂ ਟਾਇਰ ਹੈਗੇ ਨੇ ਬਾਈ ਜੀ, ਬੈਕ ਟਾਇਰ ਹੈਗੇ ਨੇ ਪੈਂਤੀ ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਪੰਜਾਹ ਕੁ ਪੈਸੇ। ਪੰਜਾਬ ਨੰਬਰ ਹੈਗਾ, ਨੜਿੰਨਵੇਂ ਮਾਡਲ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈਗੀ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਈ ਟਰੈਕਟਰ ਦੀ, ਓਕੇ ਰਿਪੋਰਟ ਤੇ। ਅੱਗੇ ਹੈਗਾ ਬਾਈ ਜੀ ਮਹਿੰਦਰਾ ਦੋ ਸੌ ਪੈਂਹਠ D I, ਦੋ ਹਜ਼ਾਰ ਉੱਨੀ ਮਾਡਲ ਹੈ, ਚੌਕੜਾ ਟਾਇਰਾਂ ਦਾ ਨਵਾਂ ਪਿਆ ਹੈਗਾ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਉੱਨੀ ਮਾਡਲ ਹੈ ਜੀ। ਸਾਦੀ ਕਟਾਈ ਜਾਗਾ ਬਾਈ ਜੀ ਤੇ ਵੱਡੇ ਹਿੱਸੇ ਵਾਲਾ ਆ ਗਿਆ। ਤੇ ਵੀਡੀਓ ਕਿਵੇਂ ਲੱਗੇ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।